ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਦੇ ਨਾਲ ਜੇਲ੍ਹ ਅੰਦਰ ਹੋ ਕੀ ਰਿਹਾ ਆ, ਚਰਚਾਵਾਂ ਇਹਦੀਆਂ ਚੱਲਦੀਆਂ ਪਈਆਂ। ਹਾਲਾਂਕਿ ਮਾਲਵਿੰਦਰ ਮਾਲੀ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ, ਲੋਕ ਸਮਰਥਕ ਜੁਟਦੇ ਪਏ ਨੇ, ਪ੍ਰਸ਼ਾਸਨ ਦੇ ਖਿਲਾਫ ਖੜਦੇ ਪਏ ਨੇ ਔਰ ਉਸ ਦੇ ਬਾਵਜੂਦ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਜੇਲ੍ਹ ਦੇ ਅੰਦਰ ਵਾਪਰ ਰਹੀਆਂ, ਜਿਹਦਾ ਖੁਲਾਸਾ ਡਾਕਟਰ ਪਿਆਰਾ ਲਾਲ ਗਰਗ ਇੱਕ ਇੰਟਰਵਿਊ ਦੇ ਵਿੱਚ ਕਰਦੇ ਸੁਣਾਈ ਦਿੱਤੇ ਨੇ। ਬਹੁਤ ਸਾਰੇ ਇਲਜ਼ਾਮ ਪ੍ਰਸ਼ਾਸਨ ਦੇ ਉੱਤੇ ਲਗਾਏ ਗਏ ਨੇ। ਜੇਲ੍ਹ ਦੇ ਅੰਦਰ ਕੀ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਦੇ ਉੱਤੇ ਤਸ਼ੱਦਦ ਕੀਤਾ ਜਾ ਰਿਹਾ? ਸਵਾਲ ਇਹ ਖੜਦੇ ਪਏ ਨੇ ਕਿ ਮਾਲਵਿੰਦਰ ਮਾਲੀ ਜੇਲ੍ਹ ਦੇ ਅੰਦਰ ਕਿਸ ਅਵਸਥਾ ਦੇ ਵਿੱਚ ਨੇ। ਜੇ ਪੱਤਰਕਾਰ ਮਾਲਵਿੰਦਰ ਸਿੰਘ ਮਾਲੀ ਨੂੰ ਮਿਲਣ ਕੋਈ ਜਾਂਦਾ ਹੈ ਤਾਂ ਕੀ ਉਸ ਮਿਲਣ ਵਾਲੇ ਵਿਅਕਤੀ ਦੇ ਨਾਲ ਵੀ ਗਲਤ ਵਤੀਰਾ ਕੀਤਾ ਜਾ ਰਿਹਾ? ਇਹਦੇ ਉੱਤੋਂ ਖੁਲਾਸਾ ਕਰਦੇ ਨਜ਼ਰ ਆ ਰਹੇ ਨੇ ਪਿਆਰਾ ਲਾਲ ਗਰਗ। ਡਾਕਟਰ ਪਿਆਰਾ ਲਾਲ ਗਰਗ ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਦੱਸਿਆ ਕਿ ਜੇ ਕੋਈ ਮਾਲਵਿੰਦਰ ਸਿੰਘ ਮਾਲੀ ਨੂੰ ਮਿਲਣ ਜਾਂਦਾ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਉਸ ਦੇ ਨਾਲ ਗਲਤ ਵਤੀਰਾ ਕਰਦਾ ਪਿਆ, ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਜਾਂ ਫਿਰ ਉਹਨੂੰ ਤਲਖੀ ਦੇ ਵਿੱਚੋਂ ਲੰਘਣਾ ਪੈ ਰਿਹਾ, ਪੁਲਿਸ ਦੀ ਇਗਨੋਰੈਂਸ ਤੋਂ ਲੰਘਣਾ ਪੈ ਰਿਹਾ, ਜਿਹਦੇ ਨਾਲ ਲੋਕਾਂ ਨੂੰ ਪ੍ਰੋਬਲਮ ਵੀ ਹੋ ਰਹੀ ਹੈ। ਇਸ ਦੇ ਨਾਲ ਨਾਲ ਇਹ ਵੀ ਦੱਸ ਦਿੰਦੇ ਹਾਂ ਕਿ ਦਰਅਸਲ ਮਾਲਵਿੰਦਰ ਸਿੰਘ ਮਾਲੀ ਦੇ ਵੱਲੋਂ ਇੱਕ ਸੁਨੇਹਾ ਵੀ ਲੋਕਾਂ ਨੂੰ ਭੇਜਿਆ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਸੀ, ਸਮਰਥਕਾਂ ਨੂੰ ਅਪੀਲ ਕੀਤੀ ਸੀ ਕਿ ਉਹਨਾਂ ਨੂੰ ਮਿਲਣ ਨਾ ਆਇਆ ਜਾਵੇ। ਉਹਦਾ ਕਾਰਨ ਇਹ ਡਾਕਟਰ ਪਿਆਰਾ ਲਾਲ ਗਰਗ ਦੱਸਦੇ ਨੇ ਕਿ ਅਸਲ ਦੇ ਵਿੱਚ ਮਾਲਵਿੰਦਰ ਮਾਲੀ ਵੀ ਜਾਣਦੇ ਨੇ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਕੀ ਕਰ ਰਿਹਾ, ਜਿਸ ਵਾਸਤੇ ਉਹ ਆਪਣੇ ਸਮਰਥਕਾਂ ਨੂੰ ਜ਼ਲੀਲ ਹੁੰਦਾ ਨਹੀਂ ਦੇਖ ਸਕਦੇ, ਤਾਂ ਕਰਕੇ ਉਹਨਾਂ ਨੇ ਮਨਾ ਕੀਤਾ ਕਿ ਉਹ ਯਾਨੀ ਕਿ ਉਹਨਾਂ ਦੇ ਸਮਰਥਕ ਜਿਹੜੇ ਨੇ ਉਹਨਾਂ ਨੂੰ ਮਿਲਣ ਨਾ ਆਉਣ। ਦਰਅਸਲ ਇੱਕ ਨਿੱਜੀ ਚੈਨਲ 'ਚ ਦਿੱਤੀ ਇੰਟਰਵਿਊ ਦੇ ਦੌਰਾਨ ਡਾਕਟਰ ਪਿਆਰਾ ਲਾਲ ਗਰਗ ਨੇ ਬੜੇ ਸਾਰੇ ਇਤਰਾਜ਼ ਜਿਹੜੇ ਨੇ ਪ੍ਰਸ਼ਾਸਨ ਦੇ ਉੱਤੇ ਚੁੱਕੇ ਨੇ। ਪੱਤਰਕਾਰ ਮਾਲਵਿੰਦਰ ਮਾਲੀ ਨੂੰ ਪਟਿਆਲਿਓਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਪਟਿਆਲਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਨਿਆਇਕ ਹਿਰਾਸਤ ਵਿੱਚ ਭੇਜ ਦਿੱਤਾ ਜਾਂਦਾ ਹੈ ਇੱਕ ਅਕਤੂਬਰ ਤੱਕ। ਹੁਣ ਇਸ ਮਾਮਲੇ ਨੂੰ ਲੈ ਕੇ ਡਾਕਟਰ ਪਿਆਰਾ ਲਾਲ ਗਰਗ ਦਾ ਇਹ ਦਾਅਵਾ ਆ ਕਿ ਮਾਲਵਿੰਦਰ ਮਾਲੀ ਮੈਡੀਕਲ ਸਿਚੁਏਸ਼ਨ ਵੀ ਰੱਖਦੇ ਨੇ, ਉਹ ਮਰੀਜ਼ ਵੀ ਨੇ ਔਰ ਉਹਨਾਂ ਦਾ ਇੱਕ ਆਪਰੇਸ਼ਨ ਵੀ ਜਿਹੜਾ ਅੱਖ ਦਾ ਉਹ ਹੋਣ ਵਾਲਾ ਸੀ, ਜਿਸ ਨੂੰ ਲੈ ਕੇ ਉਹਨਾਂ ਦੇ ਕੋਲ ਉਹਨਾਂ ਦੇ ਮੈਡੀਕਲ ਡਾਕੂਮੈਂਟਸ ਪਹੁੰਚਾਣੇ ਸੀ, ਪਰ ਉਹਨਾਂ ਦੇ ਮੈਡੀਕਲ ਡਾਕੂਮੈਂਟਸ ਉਹਨਾਂ ਨੂੰ ਮੁਹੱਈਆ ਨਹੀਂ ਕਰਵਾਏ ਜਾ ਰਹੇ। ਡਾਕਟਰ ਪਿਆਰਾ ਲਾਲ ਗਰਗ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਭਾਵੇਂ ਇੱਕ ਮੁਲਜ਼ਮ ਹੈ ਮਾਲਵਿੰਦਰ ਮਾਲੀ, ਅਜੇ ਕੱਚੇ ਕੈਦੀ ਨੇ, ਜਿਸ ਵਾਸਤੇ ਉਹਨਾਂ ਨੂੰ ਦੋਸ਼ੀ ਨਹੀਂ ਕਿਹਾ ਜਾ ਸਕਦਾ, ਪਰ ਇਸ ਪਰ ਜੇ ਦੋਸ਼ੀ ਵੀ ਹੁੰਦੇ ਤਾਂ ਉਹਨਾਂ ਦੇ ਕੋਲ ਰਾਈਟ ਸੀ ਕਿ ਉਹ ਆਪਣੀ ਮੈਡੀਕਲ ਸਟੇਟ ਜਿਹੜੀ ਹੈ ਉਹ ਉਸ ਦੇ ਆਧਾਰ ਦੇ ਉੱਤੇ ਆਪਣਾ ਇਲਾਜ ਕਰਵਾ ਸਕਦੇ ਸੀ ਔਰ ਉਹਨਾਂ ਕੋਲ ਰਾਈਟ ਸੀ ਕਿ ਉਹਨਾਂ ਦੇ ਜਿਹੜੇ ਮੈਡੀਕਲ ਡਾਕੂਮੈਂਟਸ ਨੇ, ਜਿਹੜੀਆਂ ਰਿਪੋਰਟਾਂ ਨੇ, ਉਹਨਾਂ ਦੇ ਕੋਲ ਹੋਣੀਆਂ ਚਾਹੀਦੀਆਂ ਸੀ, ਉਹਨਾਂ ਨੂੰ ਦਿੱਤੀਆਂ ਜਾਣੀਆਂ ਚਾਹੀਦੀਆਂ ਸੀ। ਪਰ ਡਾਕਟਰ ਪਿਆਰਾ ਲਾਲ ਗਰਗ ਇਸ ਗੱਲ ਦਾ ਦਾਅਵਾ ਕਰਦੇ ਨੇ ਕਿ ਮਾਲਵਿੰਦਰ ਮਾਲੀ ਨੂੰ ਉਹਨਾਂ ਦੀਆਂ ਮੈਡੀਕਲ ਰਿਪੋਰਟਸ ਵੀ ਮੁਹੱਈਆ ਨਹੀਂ ਕਰਵਾਈਆਂ ਜਾ ਰਹੀਆਂ, ਇਲਾਜ ਤਾਂ ਕਰਾਉਣਾ ਬੜੇ ਦੂਰ ਦੀ ਗੱਲ ਹੈ। ਦਰਅਸਲ ਇਹ ਵੀ ਉਹਨਾਂ ਨੇ ਕਿਹਾ ਹੈ, ਡਾਕਟਰ ਪਿਆਰਾ ਲਾਲ ਗਰਗ ਨੇ ਸਟੇਟ ਕੀਤਾ ਹੈ ਕਿ ਕਿਸੇ ਵੀ ਜੇਲ੍ਹ ਦੀ ਗੱਲ ਜੇ ਹੋਵੇ ਤਾਂ ਜੇਲ੍ਹ ਦੇ ਕੋਲ ਆਪਣਾ ਇੱਕ ਮੈਡੀਕਲ ਪ੍ਰਸ਼ਾਸਨ ਹੁੰਦਾ ਆ, ਉਹ ਜੇਲ੍ਹ ਦੇ ਅੰਦਰ ਹੁੰਦਾ ਆ ਔਰ ਡਾਕਟਰ ਜਿਹੜਾ ਉਹ ਰੈਗੂਲਰ ਚੈੱਕਅਪ ਵੀ ਕਰਦਾ ਹੈ ਉਸ ਕੈਦੀ ਦਾ ਜਿਹੜਾ ਮੈਡੀਕਲ ਸਟੇਟ ਦੇ ਵਿੱਚੋਂ, ਸਥਿਤੀ ਦੇ ਵਿੱਚੋਂ ਲੰਘਦਾ ਪਿਆ ਹੋਵੇ, ਜਿਹਨੂੰ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਸਿਚੁਏਸ਼ਨ ਐਦਾਂ ਦੀ ਬਣਦੀ ਹੋਵੇ। ਪਰ ਮਾਲਵਿੰਦਰ ਮਾਲੀ ਜਿਹੜੇ ਨੇ ਉਹ ਇਹੋ ਜਿਹੀਆਂ ਸੁਵਿਧਾਵਾਂ ਤੋਂ ਸੱਖਣੇ ਨੇ, ਇਹਦੇ ਵੱਲ ਵੀ ਕਿਤੇ ਨਾ ਕਿਤੇ ਇਸ਼ਾਰਾ ਕੀਤਾ ਜਾ ਰਿਹਾ। ਔਰ ਇਸ ਮਾਮਲੇ ਨੂੰ ਲੈ ਕੇ ਉਹਨਾਂ ਨੇ ਸਾਫ਼ ਕਿਹਾ ਕਿ ਜਿਹੜੇ ਲੋਕ ਨਾਰਾਜ਼ ਹੋ ਰਹੇ ਨੇ ਕਿ ਮਾਲਵਿੰਦਰ ਮਾਲੀ ਨੇ ਮਨਾ ਕੀਤਾ ਉਹਨਾਂ ਨੂੰ ਆਉਣ ਤੋਂ, ਤੇ ਉਹ ਨਾਰਾਜ਼ ਨਾ ਹੋਣ, ਕਿਉਂਕਿ ਮਾਲਵਿੰਦਰ ਮਾਲੀ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜਿਹੜੇ ਲੋਕ ਉਹਨਾਂ ਨੂੰ ਮਿਲਣ ਆ ਰਹੇ ਨੇ ਉਹਨਾਂ ਦੇ ਨਾਲ ਗਲਤ ਵਤੀਰਾ ਕੀਤਾ ਜਾ ਰਿਹਾ ਹੈ, ਇਹ ਇਲਜ਼ਾਮ ਲਾਏ ਜਾ ਰਹੇ ਨੇ, ਤਾਂ ਕਰਕੇ ਉਹਨਾਂ ਨੇ ਇਹ ਮਨਾ ਕੀਤਾ। ਕਿਹਾ ਕਿ ਮਾਲਵਿੰਦਰ ਮਾਲੀ ਨੇ ਅੱਕ ਕੇ ਇਹ ਸੁਨੇਹਾ ਜਿਹੜਾ ਲੋਕਾਂ ਦੇ ਵਾਸਤੇ ਜਾਰੀ ਕੀਤਾ। ਡਾਕਟਰ ਪਿਆਰਾ ਲਾਲ ਗਰਗ ਵੀ ਇਹ ਦਾਅਵਾ ਕਰਦੇ ਨੇ, ਕਹਿੰਦੇ ਮਾਲਵਿੰਦਰ ਮਾਲੀ ਵੀ ਇਹ ਜਾਣਦੇ ਨੇ ਕਿ ਅੰਦਰ ਖਾਤੇ ਕੋਈ ਹੋਰ ਪਲਾਨ ਬਣਾਇਆ ਜਾ ਰਿਹਾ ਹੈ, ਕਿਉਂਕਿ ਕਿਸੇ ਵੀ ਅਫੀਸ਼ੀਅਲ ਜਾਂ ਅਧਿਕਾਰਤ ਗਰਾਊਂਡ ਦੇ ਉੱਤੇ ਜਦੋਂ ਗ੍ਰਿਫਤਾਰ ਕਰਨ ਆਉਂਦੀ ਹੈ ਪੁਲਿਸ, ਉਹ ਨਹੀਂ ਦੱਸ ਪਾਉਂਦੀ ਕਿ ਕਿਹੜਾ ਗਰਾਊਂਡ ਹੈ, ਕਿਸ ਆਧਾਰ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਹਿੰਦੇ ਜਿਹੜੇ ਗਰਾਊਂਡਸ ਔਨ the spot ਦੱਸੇ ਗਏ ਸੀ, ਐਫ ਆਈ ਆਰ ਉਹਨਾਂ ਤੋਂ ਅਲੱਗਾ ਕਿਸੇ ਹੋਰ ਗਰਾਊਂਡ ਦੇ ਉੱਤੇ ਕਰ ਦਿੱਤੀ ਗਈ, ਜਿਸ ਤੋਂ ਬਾਅਦ ਇਹ ਵੀ ਵਿਵਾਦ ਸਾਹਮਣੇ ਆਉਂਦਾ ਕਿ ਪੁਲਿਸ ਆਪ ਸ਼ਿਓਰ ਨਹੀਂ ਸੀ। ਦੂਜੀ ਗੱਲ ਇਹ ਹੈ ਕਿ ਉਹ ਯਾਨੀ ਕਿ ਡਾਕਟਰ ਪਿਆਰਾ ਲਾਲ ਗਰਗ ਇਹ ਵੀ ਦਾਅਵਾ ਕਰਦੇ ਨੇ ਕਿ ਜਿਹੜੇ ਪੁਲਿਸ ਅਧਿਕਾਰੀ ਮਾਲਵਿੰਦਰ ਮਾਲੀ ਨੂੰ ਗ੍ਰਿਫਤਾਰ ਕਰਨ ਜਾਂਦੇ ਨੇ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਜ਼ਰੂਰੀ ਹੈ ਔਰ ਲਾਜ਼ਮੀ ਹੈ। ਇੱਦਾਂ ਇਹ ਉਹਨਾਂ ਨੇ ਇਦਾਂ ਕਿਉਂ ਕਿਹਾ, ਉਹਦੇ ਕਾਰਨ ਵੀ ਹੈ ਕਿਉਂਕਿ ਵਰਦੀ ਵਾਲਾ ਜਿਹੜਾ ਪੁਲਿਸ ਇੰਸਪੈਕਟਰ ਦੱਸਿਆ ਜਾ ਰਿਹਾ ਜਿਹੜਾ ਉੱਥੇ ਗਏ ਸੀ, ਉਹਨਾਂ ਦੇ ਉੱਤੇ ਇਹ ਇਲਜ਼ਾਮ ਲਾਏ ਨੇ ਡਾਕਟਰ ਪਿਆਰਾ ਲਾਲ ਗਰਗ ਨੇ ਕਿ ਉਹ ਗ੍ਰਿਫਤਾਰ ਕਰਨ ਗਏ ਸੀ ਜਾਂ ਉਹਨਾਂ ਨੂੰ ਫੜਨ ਗਏ ਸੀ। ਜੇ ਮਾਲਵਿੰਦਰ ਮਾਲੀ ਉੱਥੇ ਨਾ ਮਿਲਦੇ ਤਾਂ ਉਹ ਘਰ ਦੀ ਤਲਾਸ਼ੀ ਲੈ ਸਕਦੇ ਸੀ, ਉਹ ਵੀ ਸਰਚ ਵਾਰੰਟ ਦੇ ਨਾਲ, ਉਹਦੇ ਬਗੈਰ ਨਹੀਂ। ਪਰ ਇਸ ਦੇ ਬਾਵਜੂਦ ਮਾਲਵਿੰਦਰ ਮਾਲੀ ਉੱਥੇ ਮੌਜੂਦ ਸੀ, ਉਹਨਾਂ ਦੇ ਨਾਲ ਕੋਆਪਰੇਟ ਵੀ ਕਰ ਰਹੇ ਸੀ, ਪਰ ਤਾਂ ਵੀ ਉਹਨਾਂ ਨੇ ਉੱਥੇ ਆ ਕੇ ਧੱਕਾ ਕੀਤਾ। ਇਹ ਇਲਜ਼ਾਮ ਡਾਕਟਰ ਪਿਆਰਾ ਲਾਲ ਗਰਗ ਨੇ ਲਗਾਇਆ। ਕਹਿੰਦੇ ਕਿ ਉੱਥੇ ਆ ਕੇ ਆਪਣੀ ਮਰਜ਼ੀ ਦੇ ਨਾਲ ਜਿੱਥੇ ਮਰਜ਼ੀ ਬੈਠਣ ਦੀ ਉਹ ਗੱਲ ਕਰਦੇ ਪਏ ਸੀ ਔਰ ਦੂਜੇ ਪਾਸੇ ਮਾਲਵਿੰਦਰ ਮਾਲੀ ਦੇ ਨਾਲ ਗਲਤ ਵਤੀਰਾ ਜਿਹੜਾ ਉੱਥੇ ਕੀਤਾ ਗਿਆ। ਇਹ ਵੀ ਆਵਾਜ਼ ਚੱਕਦੇ ਨਜ਼ਰ ਆ ਰਹੇ ਡਾਕਟਰ ਪਿਆਰਾ ਲਾਲ ਗਰਗ। ਇਸ ਮਾਮਲੇ ਨੂੰ ਲੈ ਕੇ ਕਹਿੰਦੇ ਨੇ ਕਿ ਜਿਹੜੇ ਪੁਲਿਸ ਅਧਿਕਾਰੀ ਉੱਥੇ ਪਹੁੰਚੇ ਸੀ ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਸੀ। ਇਹ ਵੀ ਕਿਹਾ ਕਿ ਉੱਥੇ ਪਟਿਆਲਾ ਪੁਲਿਸ ਫੋਰਸ ਦੇ ਵਿੱਚੋਂ ਕੋਈ ਵੀ ਅਧਿਕਾਰੀ ਜਾਂ ਕੋਈ ਵੀ ਮੁਲਾਜ਼ਮ ਨਾਲ ਨਹੀਂ ਲਿਜਾਇਆ ਗਿਆ, ਆਪਣੇ ਪੱਧਰ ਉੱਤੇ ਹੀ ਜਾ ਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਮਾਲਵਿੰਦਰ ਮਾਲੀ ਨੂੰ। ਖੈਰ, ਇਹਨਾਂ ਮਸਲਿਆਂ ਨੂੰ ਲੈ ਕੇ ਬੜੀਆਂ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਔਰ ਡਾਕਟਰ ਪਿਆਰਾ ਲਾਲ ਗਰਗ ਨੇ ਬਹੁਤ ਕੁਝ ਸਾਹਮਣੇ ਰੱਖਿਆ ਔਰ ਨਾਲ ਦੀ ਨਾਲ ਇਹ ਵੀ ਸ਼ੰਕਾ ਜਤਾਇਆ ਕਿ ਅੰਦਰ ਖਾਤੇ ਕੁਝ ਹੋਰ ਹੀ ਪ੍ਰੋਗਰਾਮ ਜਿਹੜਾ ਉਹ ਘੜਿਆ ਜਾ ਸਕਦਾ ਹੈ ਔਰ ਦੂਜੇ ਪਾਸੇ ਮਾਲਵਿੰਦਰ ਮਾਲੀ ਨੂੰ ਨੁਕਸਾਨ ਜਿਹੜਾ ਪਹੁੰਚਾਇਆ ਜਾ ਸਕਦਾ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਡਾਕਟਰ ਪਿਆਰਾ ਲਾਲ ਗਰਗ ਹੋਰ ਕਿਹੜੇ ਖੁਲਾਸੇ ਕਰਨਗੇ, ਮਾਲਵਿੰਦਰ ਮਾਲੀ ਜਿਹੜੇ ਨੇ ਉਹਨਾਂ ਦੇ ਨਾਲ ਕੀ ਕੁਝ ਕੀਤਾ ਜਾਂਦਾ, ਦੱਸਦੇ ਰਵਾਂਗੇ। ਬਣੇ ਰਹੋ oneindiapunjabi.